ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਇਹ ਵੀਡੀਓ ਕੋਈ ਕੰਮ ਵਾਲੀ ਵੀਡੀਓ ਨਹੀਂ ਹੈਗੀ। ਇਟਲੀ ਦੇ ਵਿੱਚ ਮੰਨ ਲਓ ਜਿਹੜਾ ਬੰਦਾ ਕੋਈ ਵੀ ਇੰਡੀਆ ਤੋਂ ਆਉਂਦਾ ਨੌ ਮਹੀਨੇ ਵਾਲੇ ਤਾਂ ਕਿਤੇ ਉਹਨਾਂ ਨਾਲ ਇੱਕ ਵੀਰ ਨਾਲ ਘਟਨਾ ਵਾਪਰੀ ਹੈ, ਠੀਕ ਹੈ ਜੀ। ਮੈਂ ਤੁਹਾਨੂੰ ਦੱਸਦਾ, ਟ੍ਰੇਨ ਦੇ ਅੱਗੇ ਛਾਲ ਮਾਰ ਕੇ ਇੱਕ ਵੀਰ ਨੇ ਆਤਮ ਹੱਤਿਆ ਕਰ ਲਈ, ਠੀਕ ਹੈ ਜੀ। ਇਟਲੀ ਦੇ ਕੰਪਾਨੀਆਂ ਬੰਦੇ ਨੇ ਸ਼ੇਅਰ ਕਰੀ ਖਬਰ, ਮੈਂ ਕਿਹਾ ਚੱਲ ਬੰਦੇ ਨਾਲ ਸ਼ੇਅਰ ਕਰੀਏ। ਇਟਲੀ ਦੇ ਕੰਪਾਨੀਆਂ ਜ਼ਿਲ੍ਹੇ ਦੇ ਅਧੀਨ ਸਲੈਰਨੋ ਸ਼ਹਿਰ ਆਸਚੀਆ ਦੇ ਰੇਲਵੇ ਸਟੇਸ਼ਨ ਉੱਪਰ ਇੱਕ ਭਾਰਤੀ ਨੌਜਵਾਨ ਰੇਲ ਗੱਡੀ ਅੱਗੇ ਛਾਲ ਮਾਰ ਕੇ ਆਤਮ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ। ਇਹ ਭਾਰਤੀ ਨੌਜਵਾਨ ਤੇਈ ਸਾਲ ਦੀ ਉਮਰ ਸੀ ਜਿਸ ਦੀ, ਠੀਕ ਹੈ ਜੀ, ਰੋਮ ਤੋਂ ਰਿੱਜੋ ਕਲਾਬਰੀਆ ਜਾ ਰਹੀ ਗੱਡੀ ਇੰਟਰਸਿਟੀ ਅੱਗੇ ਛਾਲ ਮਾਰ ਕੇ ਉਸਨੇ ਆਤਮ ਹੱਤਿਆ ਕਰ ਲਈ। ਉਸਦੀ ਉਮਰ ਤੇਈ ਸਾਲ ਸੀ। ਮ੍ਰਿਤਕ ਦਾ ਨਾਮ ਓਂਕਾਰ ਸਿੰਘ, ਪੁੱਤਰ ਸ਼੍ਰੀ ਭੁਪਿੰਦਰ ਸਿੰਘ, ਵਾਸੀ ਨਕੋਦਰ, ਜਲੰਧਰ, ਜਿਹੜਾ ਕਿ ਅਕਤੂਬਰ ਦੋ ਹਜ਼ਾਰ ਤੇਈ ਨੂੰ ਹੀ ਬਾਰਾਂ ਤੇਰਾਂ ਲੱਖ ਦਾ ਕਰਜ਼ਾ ਚੁੱਕ ਕੇ ਮਾਪਿਆਂ ਨੇ ਘਰ ਦੀ ਗਰੀਬੀ ਦੂਰ ਕਰਨ ਲਈ ਨੌ ਮਹੀਨੇ ਵਾਲੇ ਪੇਪਰਾਂ 'ਤੇ ਇਟਲੀ ਭੇਜਿਆ ਸੀ, ਠੀਕ ਹੈ ਜੀ। ਅਫਸੋਸ ਜਦੋਂ ਹੋਇਆ ਕਿ ਉਹ ਇਟਲੀ ਆ ਗਿਆ ਤਾਂ ਏਜੰਟਾਂ ਨੇ ਉਸਦੀ ਬਾਂਹ ਨਹੀਂ ਫੜੀ। ਇਸ ਗੱਲ ਦਾ ਉਹਨਾਂ ਨੂੰ ਬੜਾ ਅਫਸੋਸ ਹੋਇਆ, ਜਿਸ ਕਾਰਨ ਓਂਕਾਰ ਸਿੰਘ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦਾ ਸੀ। ਘਟਨਾ ਵਾਲੇ ਦਿਨ ਉਹ ਕਤਾਨੀਆ ਤੋਂ ਬਰੇਸ਼ੀਆ ਕੰਮ ਲਈ ਜਾ ਰਿਹਾ ਸੀ। ਪਰੇਸ਼ਾਨੀ ਕਾਰਨ ਰਾਹ ਵਿੱਚ ਹੀ ਉਤਰ ਗਿਆ, ਜਿੱਥੇ ਉਹ ਆਪਣੇ ਜ਼ਿੰਦਗੀ ਦੇ ਆਖਰੀ ਸਮਾਂ ਜਿਹੜਾ ਉਹਨੇ ਆਪਣੀ ਜਾਨ ਛਾਲ ਟ੍ਰੇਨ ਥੱਲੇ ਮਾਰ ਕੇ ਮੰਨ ਲਓ ਗਵਾ ਲਈ, ਠੀਕ ਹੈ ਜੀ। ਉਹ ਤੋਂ ਬਾਅਦ ਉਹ ਆਪਣਾ ਜਿਹੜਾ ਖਰਚਾ ਏ, ਜੋ ਇਹਦੇ ਵਿੱਚ ਲਿਖਿਆ ਵਾ ਮੈਂ ਤੁਹਾਨੂੰ ਉਹ ਦੱਸ ਰਿਹਾ, ਜਿਹੜਾ ਉਹ ਖਰਚਾ ਏ ਉਹ ਇੰਡੀਆ ਤੋਂ ਮੰਗਵਾਉਂਦਾ ਸੀ। ਇਹਦੇ ਕਾਰਨ ਉਹ ਡਿਪਰੈਸ਼ਨ ਦੇ ਵਿੱਚ, ਮੰਨ ਲਓ ਡਿਪਰੈਸ਼ਨ ਦੇ ਵਿੱਚ ਹੀ ਆ, ਜਿੱਦਾਂ ਸਾਰਾ ਦਿਨ ਸੋਚਦਾ ਰਹਿੰਦਾ ਸੀ, ਹੈ ਨਾ। ਜਦੋਂ ਉਸਦੀ ਡੈਥ ਹੋਈ, ਮੌਤ ਹੋਈ ਹੈ, ਤਾਂ ਉਹਦੇ ਪਿਤਾ ਨੇ, ਭੁਪਿੰਦਰ ਸਿੰਘ ਨੇ ਉਹਨੂੰ ਦੋ ਦਿਨ ਪਹਿਲਾਂ ਹੀ ਵੀਹ ਹਜ਼ਾਰ ਰੁਪਈਆ ਭੇਜਿਆ ਸੀ ਤਾਂ ਜੋ ਉਹਨਾਂ ਦੇ ਜਿਗਰ ਦਾ ਟੁਕੜਾ ਇਟਲੀ ਦੇ ਵਿੱਚ ਸੈੱਟ ਹੋ ਸਕੇ, ਠੀਕ ਹੈ ਜੀ। ਅਤੇ ਮੇਰਾ ਵੀਰ, ਚਲੋ ਹੁਣ ਬਹੁਤ ਬੜੀ ਖਬਰ ਤਾਂ ਜ਼ਿਆਦਾ ਹੋ ਜਾਣੀ ਹੈ ਆਪਾਂ ਨੂੰ, ਕੋਈ ਆਪਾਂ ਨਿਊਜ਼ ਚੈਨਲ ਵਾਲੇ ਨਹੀਂ ਹੈਗੇ। ਕਹਿਣ ਦਾ ਭਾਵ ਐਂ ਆ, ਜਦੋਂ ਆਪਾਂ ਮੰਨ ਲਓ ਕਰਜ਼ਾ ਚੱਕ ਕੇ ਆ ਜਾਂਦੇ, ਠੀਕ ਹੈ, ਜਾਂ ਤਾਂ ਤੁਸੀਂ ਏਜੰਟ ਹੈ ਜਿਹੜੇ ਇਹਨਾਂ ਨਾਲ ਬੰਦਿਆਂ ਨਾਲ ਗੱਲ ਕਰਕੇ ਆਏ ਕਰੋ ਵੀ ਯਾਰ ਬਾਈ ਅਸੀਂ ਤੇਰੇ ਥਰੂ ਆਉਣਾ ਨੌ ਮਹੀਨੇ ਵਾਲੇ, ਸਾਡਾ ਪੱਕੇ ਪੇਪਰਾਂ ਦਾ ਵੀ ਹੀਲਾ ਕਰ, ਠੀਕ ਹੈ। ਅੱਗੇ ਆਹ ਬੜਾ ਮਨ ਨੂੰ ਦੁੱਖ ਲੱਗਦਾ ਯਾਰ ਜਦ ਕੋਈ ਇੱਦਾਂ ਦੀ ਘਟਨਾ ਹੁੰਦੀ ਹੈ, ਠੀਕ ਹੈ ਜੀ। ਅਤੇ ਮੇਰਾ ਵੀਰ ਫਿਰ ਜਦ ਤੁਸੀਂ ਮੰਨ ਲਓ ਆ ਗਏ, ਫਿਰ ਡਿਪਰੈਸ਼ਨ ਦੇ ਵਿੱਚ ਨਾ ਜਾਇਆ ਕਰੋ, ਕਿਉਂਕਿ ਬੰਦੇ ਸੋਚ ਸੋਚ ਕੇ ਜਾਂ ਤਾਂ ਨਸ਼ਾ ਪੱਤਾ ਕਰਨ ਲੱਗ ਜਾਂਦੇ ਕੋਈ, ਜਾਂ ਇੱਦਾਂ ਦਾ ਕੋਈ ਗਲਤ ਸਟੈਪ ਚੱਕ ਹੋ ਜਾਂਦਾ, ਠੀਕ ਹੈ ਜੀ। ਤਾਂ ਮੇਰਾ ਵੀਰ ਹੱਥ ਬੰਨ੍ਹ ਕੇ ਬੇਨਤੀ ਹੈ, ਕੋਸ਼ਿਸ਼ ਕਰਿਆ ਕਰੋ ਜਿਹੜੇ ਬੰਦੇ ਥਰੂ ਆਉਂਦੇ ਆ ਤੁਸੀਂ ਉਹਦੇ ਨਾਲ ਟਾਈ ਅਪ ਕਰਕੇ ਆਇਆ ਕਰੋ, ਕਿਉਂਕਿ ਬਾਰਾਂ ਤੇਰਾਂ ਪੰਦਰਾਂ ਲੱਖ ਰੁਪਈਆ ਕਿਸੇ ਕੋਲ ਨਹੀਂ ਪਿਆ ਇਸ ਟਾਈਮ। ਜੇ ਸਾਡੇ ਕੋਲ ਬਾਰਾਂ ਪੰਦਰਾਂ ਲੱਖ ਰੁਪਈਆ ਹੋਵੇ ਐਗਜ਼ਾਮਪਲ, ਤਾਂ ਅਸੀਂ ਇੱਥੇ ਕਾਹਨੂੰ ਆਉਣਾ, ਹੈ ਨਾ? ਕਮਾਈਆਂ ਕਰਨ ਆਉਂਦੇ ਆ ਵੀ ਚੱਲ ਪਿੱਛੇ ਟੱਬਰ ਸੌਖਾ ਰਹੇ। ਪਰ ਮੇਰਾ ਵੀਰ ਇੱਦਾਂ ਦਾ ਜਿੱਦਾਂ ਹੀ ਮਰਜ਼ੀ ਪ੍ਰੋਬਲਮ ਹੈ ਕੋਈ, ਮੌਤ ਕਿਸੇ ਚੀਜ਼ ਦਾ ਸੋਲਿਊਸ਼ਨ ਨਹੀਂ ਹੈਗਾ, ਹੈ ਨਾ। ਬੜਾ ਮਾੜਾ ਹੋਇਆ ਯਾਰ ਇਹ ਖਬਰ ਸੁਣ ਕੇ। ਅਤੇ ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।